ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਜਿਹੜਾ ਵਲੌਗ ਆ ਜਿਹੜਾ ਨਾ ਤੁਹਾਨੂੰ ਦਿਖਾਉਣੇ ਆਗੇ, ਇਹ ਅੱਜ ਬੰਟੀ ਮਤਲਬ ਜਿਹੜਾ ਕਣਕਵਾਲ ਟੀਵੀ ਦਾ ਜਿਹੜਾ ਮੇਨ ਐਕਟਰ ਆ, ਉਹ ਅੱਜ ਉਹਨੂੰ ਵਿਆਹ ਪਾਉਣ ਆਉਣਗੇ ਤੇ ਉਹਦਾ ਵਿਆਹ ਆ। ਸਾਰਾ ਵਲੌਗ ਤੁਹਾਨੂੰ ਦਿਖਾਇਆ ਕਰਾਂਗੇ ਨਾਲ ਨਾਲ, ਤੇ ਜੁੜੇ ਰਹੋ। ਜਿਵੇਂ ਜਿਵੇਂ ਵਲੌਗ ਜਿਵੇਂ 15-20 ਮਿੰਟਾਂ ਦਾ ਪਾਇਆ ਕਰਾਂਗੇ ਆਪਾਂ, 10 ਮਿੰਟਾਂ ਦਾ ਜਿੰਨਾ ਵੀ ਬਣਿਆ ਕਰੂ ਨਾ। ਅੱਜ ਵਿਆਹ ਪਾਉਣ ਆਉਣਗੇ ਤੇ ਤੁਹਾਨੂੰ ਵਲੌਗ ਦਿਖਾਵਾਂਗੇ ਸਾਰਾ, ਤੇ ਜੁੜੇ ਰਹੋ ਜੀ। Thank you. ਇਹ ਆ ਜੀ ਬੰਟੀ ਦਾ ਘਰ, ਠੀਕ ਆ ਜੀ। ਤੇ ਇਸ ਜਗ੍ਹਾ ਦੇ ਉੱਤੇ ਲੜੀਆਂ ਵਗੈਰਾ ਲੱਗਣੀਆਂ ਨੇ ਹਜੇ ਨਾ, ਤੇ ਰੈਡੀ ਹੋਣਾ ਗਾ, ਤੇ ਬਹੁਤ ਜਲਦ ਤੁਹਾਨੂੰ ਉਹ ਵੀ ਵਲੌਗ ਦਿਖਾਵਾਂਗੇ, ਤੁਸੀਂ ਦੇਖਿਓ। ਤੇ ਪੰਡਤ ਨੇ ਜੀ, ਦੇਖੋ ਨਾ, ਪੰਡਤਾਂ ਵਾਲਾ ਝੰਡਾ ਲੱਗਾ ਹੋਇਆ। ਆਪੋ ਆਪਦਾ ਧਰਮ ਹੁੰਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਇਹ ਜਗ੍ਹਾ ਜੀ, ਇੱਥੇ ਆਪਾਂ ਨੇ ਪਾਰਕ ਲਾਇਆ, ਹਜੇ ਘਾਹ ਹੋਣ ਵਾਲਾ ਗਾ। ਆ ਦੇਖੋ ਘਰ ਦੀ ਲੋਕੇਸ਼ਨ। ਵੈਸੇ ਯੂਟਿਊਬਰਾਂ ਨੇ ਤਾਂ ਸਾਰਿਆਂ ਨੇ ਦੇਖੀ ਹੋਆ, ਪਰ ਜਿਹੜੇ ਸਾਨੂੰ ਚਾਹਣ ਵਾਲੇ ਸਾਡੀ ਵੀਡੀਓ ਦੇਖਦੇ ਨੇ, ਉਹ ਜ਼ਰੂਰ ਦੇਖੋ ਜੀ, ਤੇ ਤੁਹਾਨੂੰ ਦਿਖਾਵਾਂਗੇ।
ਰਮੇਸ਼ ਕੁਮਾਰ ਸ਼ਰਮਾ, ਜਗਜੀਤ ਸ਼ਰਮਾ, ਪ੍ਰਕਾਸ਼ ਚੰਦ ਸ਼ਰਮਾ ਜੀ। ਇਹ ਸਹਿ ਚਿੱਠੀ ਲਿਖੀ ਮਿਤੀ 13 ਸਤੰਬਰ 2024 ਮੁਤਾਬਕ ਸ਼ੁੱਕਰਵਾਰ ਜੀ।
ਵਧਾਈਆਂ ਜੀ।
ਹਾਂਜੀ ਹਾਂ, ਤੁਹਾਡੀ ਨਹੀਂ, ਇਹ ਤੁਹਾਡੇ ਨੇ ਬਸ ਕੱਢ ਕੇ।
ਰੱਖ ਦੋ ਬਸ ਤੇ ਲਾ ਕੇ।
ਇਹ ਆ ਜੀ ਬੰਟੀ, ਦੇਖੋ ਇਹਦਾ ਵਿਆਹ ਆ।
ਸਾਰਿਆਂ ਨੂੰ।
ਦਿਓ ਵਧਾਈਆਂ ਹਨਾ। ਤੇ ਅੱਜ ਅਸੀਂ ਪੈਲਸ ਬੁੱਕ ਕਰਨ ਆਏ ਹੈਗੇ। ਡੇਟ ਮੰਨ ਕੇ ਚੱਲ ਮਹੀਨਾ ਹਜੇ ਪਿਆ ਗਿਆ ਵਿਆਹ 'ਚ, 20 ਹਾਂ, 26, ਹਾਂ, 11 ਤਰੀਕ ਦਾ, 11 ਅਕਤੂਬਰ ਦਾ, 11 ਅਕਤੂਬਰ 2024।
ਮਹੀਨੇ ਤੋਂ ਤਾਂ ਘੱਟ ਹੀ ਰਹਿ ਗਏ। 11 ਤਰੀਕ ਦਾ ਹੈਗਾ।
ਤੇ ਪੈਲਸ ਕਰਨ ਆਏ ਅੱਜ ਸੁਨਾਮ, ਦੇਖਦੇ ਹਾਂ ਕਿਹੜੀ ਪੈਲਸ ਮਿਲਦੀ ਹੈਗੀ, ਤੇ ਆਪਾਂ ਤੁਹਾਨੂੰ ਸਾਰਾ ਵਲੌਗ ਅੱਗੇ ਅੱਗੇ ਦਿਖਾਵਾਂਗੇ, ਤੇ ਸਾਡੇ ਨਾਲ ਜੁੜੇ ਰਹੋ ਨਾ। ਤੇ ਤੁਸੀਂ ਬਹੁਤ ਸਾਰਾ ਪਿਆਰ ਜਿਹੜਾ ਆਪਣੀ ਵੀਡੀਓ ਨੂੰ ਦਿੰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਤੇ ਇਹਨਾਂ ਵਲੌਗਾਂ ਨੂੰ ਵੀ ਪਿਆਰ ਦਿਓ। ਤੇ ਤੁਸੀਂ ਹੈ ਨਾ ਸਾਡਾ ਇੱਕ ਪਰਿਵਾਰ ਦੇ ਮੈਂਬਰ ਹੋ, ਸਾਡੇ ਨਾਲ ਜੁੜੇ ਹੋ ਬਹੁਤ ਸਮੇਂ ਤੋਂ, ਤਾਂ ਕਰਕੇ ਅਸੀਂ ਇਹ ਵਲੌਗ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂ ਇਹ ਜ਼ਰੂਰੀ ਆ ਨਾ, ਜਿਹੜਾ ਆਰਟਿਸਟ ਤੁਸੀਂ ਜਿਹਦੇ ਨਾਲ ਜੁੜੇ ਹੋਏ ਹੋ, ਜਿਹੜੀ ਟੀਮ ਨਾਲ ਜੁੜੇ ਹੋਏ ਹੋ, ਤੇ ਉਹ ਮਤਲਬ ਅਸੀਂ ਸਾਰਾ ਵਲੌਗ ਦਿਖਾਵਾਂਗੇ। ਇਸ ਵਿਆਹ ਦੇ ਵਿੱਚ ਬਹੁਤ ਸਾਰੇ ਯੂਟਿਊਬਰ, ਸਾਰੇ ਤਾਂ ਨਹੀਂ ਆਪਾਂ ਕਹਿੰਦੇ ਵੀ ਸਾਰੇ ਆਉਣਗੇ, ਜਿਹੜੇ ਜਿਹੜੇ ਆਪਣੇ ਨਾਲ ਕੰਮ ਕਰਦੇ ਨੇ, ਜਿਹੜੇ ਜਿਹੜੇ ਆਪਣੇ ਲਿੰਕ 'ਚ ਨੇ, ਜਿਹੜੇ ਆਪਣੇ ਕਲੋਜ਼ ਨੇ, ਉਹ ਸਾਰੇ ਇਸ ਵਿਆਹ ਦੇ ਵਿੱਚ ਸ਼ਾਮਲ ਹੋਣਗੇ।
ਆਪਣੇ ਕਲੋਜ਼ ਨੇ ਜਿਹੜੇ।
ਤੇ ਪਾਵਾਂਗੇ ਭੰਗੜੇ ਹਨਾ, ਜਾਗੋ ਵਗੈਰਾ ਸਾਰਾ ਜਿੰਨਾ ਵੀ ਮਤਲਬ A to Z system ਹੋਊਗਾ ਉਹ ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਬਸ ਸਾਡੇ ਨਾਲ ਜੁੜੇ ਰਹਿਓ, ਸਾਰੇ ਬਲੌਗ ਆਉਣਗੇ ਸਾਰੇ ਜਿੰਨੇ ਵੀ A to Z। ਕੋਈ ਜਿਵੇਂ ਹੁਣ ਅੱਜ ਜਿਹੜਾ ਅੱਜ ਦਾ ਬਲੌਗ ਹੈਗਾ ਸਵੇਰੇ, ਹਾਂ ਵਿਆਹ ਲੈ ਕੇ ਆਏ ਸੀ ਹਨਾ, ਸਾਹੇ ਚਿੱਠੀ, ਤੇ ਉਹ ਆਪਾਂ ਨੂੰ ਤੁਹਾਨੂੰ ਸਾਰਾ ਦਿਖਾਇਆ ਹੈਗਾ।
ਵਿਆਹ ਲੈ ਕੇ ਆਏ ਸੀ ਅੱਜ। ਚਿੱਠੀ ਸਾਹੇ ਚਿੱਠੀ।
ਅੱਗੇ ਵੀ ਮੰਨ ਕੇ ਚਲੋ ਵੀ ਸਾਰੇ ਹੀ ਦਿਖਾਵਾਂਗੇ ਬਲੌਗ, ਜਿਵੇਂ ਜਿਵੇਂ ਕੁਛ ਵੀ ਕੋਈ ਸਮਾਨ ਲੈਣ ਜਾਂਦੇ ਆ, ਕੁਛ ਵੀ ਕਿਤੇ ਜਾਂਦੇ ਆ ਨਾ, ਤੇ ਸਾਰਾ ਪ੍ਰੋਪਰ ਵਿਆਹ ਤੁਹਾਨੂੰ ਦਿਖਾਵਾਂਗੇ। ਇੱਕ ਸਾਡਾ ਬੰਦਾ ਅੱਜ ਗੋਲ ਗੱਪੇ ਭੁੱਖ ਲੱਗ ਰਹੀ ਹੈ, ਸਾਰਾ ਖਾ ਪੀ ਕੇ ਹਜੇ ਤਾਂ ਗੋਲ ਗੱਪੇ ਖਾਂਦਾ ਦੇਖੋ, ਉਹ ਲੱਗ ਰਿਹਾ ਕਿ ਗੋਲ ਗੱਪੇ ਖਾਣ। ਸ਼ੇਰ ਸਾਹਿਬ ਸਾਡੇ, ਅਸੀਂ ਤਾਂ ਰੱਜੇ ਹੋਏ ਸੀਗੇ ਤੇ ਤਾਂ ਕਰਕੇ ਅਸੀਂ ਖਾਧੇ ਨਹੀਂ ਗੋਲ ਗੱਪੇ। ਉਹ ਕਹਿੰਦਾ ਸਾਨੂੰ, ਕਹਿੰਦਾ ਤੁਸੀਂ ਵੀ ਖਾ ਲਓ, ਕਿਉਂਕਿ ਘਰੇ ਤਾਂ ਦੋ ਤਿੰਨ ਸਬਜ਼ੀਆਂ ਦੀ ਹਨਾ, ਮਠਿਆਈ ਵਗੈਰਾ, ਇੰਨਾ ਕੁਛ ਕਿੱਥੇ ਖਾਧਾ ਜਾਂਦਾ। ਇਹਨੇ ਰੋਟੀ ਖਾਧੀ ਨਹੀਂ ਗੀ, ਤਾਂ ਕਰਕੇ ਫਿਰ ਇਹ ਕਹਿੰਦਾ ਗੋਲ ਗੱਪੇ ਕਹਿੰਦਾ ਗੋਲ ਗੱਪੇ ਖਾਊਂ।
ਇਹ ਕਹਿੰਦਾ ਮੈਂ ਗੋਲਗੱਪੇ ਖਾਊਂਗਾ, ਕਹਿੰਦਾ। ਹੁਣ ਅਸੀਂ ਸੁਨਾਮ ਆਏ ਹੋਏ ਆਂਗੇ ਪੈਲਸ ਬੁੱਕ ਕਰਨ।
ਹਾਂ, ਤੇ ਹਜੇ ਐਂਟਰ ਹੋਇਆਂਗੇ। ਪੈਲਸ ਦਾ ਮਾਲਕ ਜਿਹਦੇ ਨਾਲ ਗੱਲ ਹੋਈ ਹੈਗੀ, ਉਹ ਹਜੇ ਸਾਨੂੰ 15-20 ਮਿੰਟਾਂ ਨੂੰ ਮਿਲੂਗਾ। ਉਹ ਤੋਂ ਬਾਅਦ ਚ ਆਪਾਂ ਉਹਦੇ ਕੋਲ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਹੜੀ ਪੈਲਸ ਆਪਾਂ ਬੁੱਕ ਕਰਾਂਗੇ।
ਪੁੱਛੀਏ ਕਾਲ ਲਾ ਕੇ ਉਹਨੂੰ।
ਖਾਣੇ ਗੋਲ ਗੱਪੇ?
ਹਾਂ ਜੀ।
ਗੋਲ ਗੱਪੇ ਖਾਇਆ?
ਹੂੰ।
ਤੇਰੀ ਵੀਡੀਓ ਬਣਾ ਲਈ ਸੀ ਗੋਲ ਗੱਪੇ ਖਾਂਦੇ ਦੀ।
ਭੁੱਖ ਲੱਗ ਰਹੀ ਯਾਰ।
ਬਸ ਸੁਨਾਮ ਚ ਐਂਟਰ ਹੋ ਗਏ ਲਾ ਲਓ।
ਚਲੋ।
ਬਸ ਇੱਕ ਮਾੜਾ ਜਿਹਾ ਬਾਜ਼ਾਰ ਚ ਇੱਕ ਛੋਟਾ ਜਿਹਾ ਸੂਟ ਜਿਹਾ ਫੜਾ ਕੇ ਆਉਣਾ, ਉਹ ਫੜਾਈਏ ਬਸ ਅਸੀਂ।
ਹੰਡ ਵਾਲੇ ਦੇ ਬਣਾ ਕੇ ਆਵਾਂਗੇ ਫਿਰ।
ਠੀਕ ਹੈ ਜੀ। ਹਾਂ, ਨੰਬਰ ਹੈਗਾ, ਮੈਂ ਕਰ ਲਈ ਕਾਲ ਉਹਨੂੰ। ਹਾਂ, ਠੀਕ ਹੈ ਜੀ। ਠੀਕ।
ਉਹ ਬਣਾ ਦਿਆ ਕਰ ਬਲੌਗ।
ਕਿਹੜਾ?
ਅਸੀਂ ਹੁਣ ਆ ਕਰਿਆ, ਅਸੀਂ ਆ ਕਰਿਆ।
ਮੈਂ ਕਰ ਦਿੰਦਾ ਜੀ ਸੈਂਡ।
ਉਹੀ ਬਣਾ ਲਿਆ ਹੁਣ, ਘਰੋਂ ਸਟਾਰਟ ਕਰਿਆ ਵੀ ਬਸ ਅਸੀਂ ਪੈਲਸ ਬੁੱਕ ਕਰਨ ਜਾਂਦੇ ਹਾਂ। ਹੁਣ ਪੈਲਸ ਦੇਖਦੇ ਕਿਹੜੀ ਬੁੱਕ ਕਰਦੇ ਆ। ਕਾਫੀ ਦਿਨ ਹੋ ਗਏ ਪੈਲਸ ਬੁੱਕ ਕਰਦੇ ਨੂੰ।
ਰਾਤ ਸਾਨੂੰ ਭੁੱਖ ਲੱਗ ਗਈ, ਅਸੀਂ ਗੋਲਗੱਪੇ ਖਾ ਲਏ।
ਰਾਤ ਦੇ ਭੁੱਖ ਲੱਗੇ ਨਾ ਮੈਨੂੰ, ਸਾਨੂੰ ਨੀ ਲੱਗੇ ਸੀ ਤਾਂ ਖਾ ਪੀ ਕੇ ਆਏ ਸੀ, ਤੂੰ ਭੁੱਖਾ ਸੀ, ਤੂੰ ਖਾ ਆਇਆ, ਠੀਕ ਆ।
ਡਰਾਈਵਰ ਨੂੰ ਸਾਡੇ ਨੂੰ ਭੁੱਖ ਲੱਗ ਗਈ, ਉਹ ਕਹਿੰਦਾ ਵੀ ਮੈਂ ਗੋਲਗੱਪੇ ਖਾ ਕੇ ਆਉਣਾ।
ਨਾ ਡਰਾਈਵਰ ਨਹੀਂ, ਸਾਡਾ ਬਾਬੂ ਹੈਗਾ। ਇਹ ਕਰਤਾ ਧਰਤਾ ਸਾਰੇ ਵਿਆਹ ਦਾ ਇਹੀ ਹੈਗਾ, ਇਹੀ ਮਤਲਬ ਸਾਰੀ ਤਿਆਰੀ ਕਰੂਗਾ ਨਾ। ਇਹ ਜ਼ਿੰਮੇਵਾਰ ਜਿਵੇਂ ਕਹਿੰਦਾ ਆਰਗੇਨਾਈਜ਼ਰ ਇਹ ਹੈ ਵਿਆਹ ਦਾ, ਹਨਾ ਬਈ।
ਉਹਨਾਂ ਦੀ ਫੜਾਉਣਾ ਉਹਦੇ ਹੰਡਣਿਆਂ ਦੀ ਥੋੜਾ ਜਿਹਾ।
ਹਾਂ, ਥੋੜਾ ਜਿਹਾ ਭੀੜ ਹੈ।
Side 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 ਹੌਲੀ ਦੇਖੀ, ਬਾਜ਼ਾਰ ਚ ਟੱਕਰਨ ਲੱਗ ਗਿਆ। ਤੇ ਬਾਜ਼ਾਰ ਚ ਤਾਂ ਹੌਲੀ ਰੱਖ ਲਾ।
ਓਏ ਹੌਲੀ ਹੈ, ਇੰਨੀ ਕੁ ਤਾਂ ਚੱਲਦੀ ਹੈ। ਇਹ ਲੋਕ ਐ ਨਹੀਂ ਰਾਹ ਦਿੰਦੇ, ਇਹਨਾਂ ਦੀ ਤਾਂ ਪੈਰਾਂ 'ਚ ਮਾਰਨੀ ਪੈਂਦੀ ਹੈ ਗੱਡੀ।
ਫਿਰ ਵਿੱਚ ਮਾਰ ਜਾ ਕੇ।
ਆ ਦੇਖ, ਇਹ ਹੁਣ ਇਹਨੇ ਸਾਈਡ ਤੇ ਕਰੀ ਆ ਗੱਡੀ ਦੇ। ਹੂੰ। ਜੇ ਤੂੰ ਕਹੇ ਵੀ ਪਿਆਰ ਨਾਲ ਇਹ ਪਰਾਂ ਹੋ ਜਾਣਗੇ। ਆ ਦੇਖ ਮੋਟੋ ਜੀ ਦੇਖ।
ਹੈਂ?
ਰਸ਼ ਹੀ ਬਹੁਤ ਆ ਯਾਰ ਇਹ ਟਾਈਮ ਨਾ।
ਸ਼ਾਮ ਆ ਬਾਕੀ ਸੰਡੇ।
ਲਓ ਜੀ, ਆਪਾਂ ਨੇ ਕਰ ਲਈ ਪੈਲਸ, ਠੀਕ ਹੈ ਜੀ, ਤਾਜ ਪੈਲਸ ਸੁਨਾਮ ਚੀਮਾ ਰੋਡ ਤੇ, ਠੀਕ ਆ।
ਚੀਮਾ ਰੋਡ।
ਤੁਹਾਨੂੰ ਮੈਂ ਦਿਖਾਉਣਾ, ਥੋੜਾ ਹਨੇਰਾ ਤਾਂ ਹੋ ਗਿਆ ਸਾਨੂੰ। ਤੇ ਆਹ ਪੈਲਸ ਆ ਗਈ, ਇੱਧਰ ਆ ਗਈ, ਥੋੜਾ ਦਿਖਦੀ ਹੈ ਨਾ, ਲਾਈਟਾਂ ਲੂਟਾਂ ਜਿਹੀਆਂ ਲਾਈਆਂ ਨਹੀਂ ਨਾ, ਨਹੀਂ ਤਾਂ ਜੇ ਲਾਈਟਾਂ ਲੱਗੀਆਂ ਹੁੰਦੀਆਂ ਸਾਨੂੰ ਸਾਰੇ ਦਿਖ ਜਾਂਦੀ।
ਲੈ।
ਆਹ ਤੀ ਤਾਜ ਪੈਲਸ, ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ ਜੀ, ਠੀਕ ਹੈ ਜੀ, ਆਹ ਪੈਲਸ ਆ। ਚੱਲ।
ਦੂਜੇ ਪਾਸੇ ਬਣਾ ਕੇ ਵੀਡੀਓ ਕੋਈ।
ਸੌਰੇ, ਇੱਧਰ ਦੇਖ।
ਚੱਲ ਜਾਣ ਦੇ, ਜਾਣ ਦੇ, ਮਿੰਟ ਮਾਰ, ਮਿੰਟ ਮਾਰ, ਜਾਣ ਦੇ, ਜਾਣ ਦੇ, ਜਾਣ ਦੇ।
ਮਿੰਟ ਚ ਤਾਂ ਬਹੁਤ ਕੁਝ ਹੋ ਗਿਆ।
ਮੰਗਰੀ ਕਰਦੀ।
8-10 ਪੌਣੇ ਦੇ ਦਿਓ।
ਸਵਾਈਏ ਕਾਰਡ ਹੋਊ ਹੁਣ।
ਹਾਂ, ਚੱਲ ਨਿਰਮਲ ਦੇ ਚੱਲਦੇ ਆ।
ਹੋਰ ਕਾਰਡ ਦੇ ਪਰ ਕਰ ਫਾਈਨਲ ਫਿਰ, ਰੋਜ਼ ਰੋਜ਼ ਕਿੱਥੇ ਹੁੰਦਾ ਚਾਹੇ ਹੁਣ ਤੱਕ ਉਹ ਵੀ ਦੇ ਦੇ।
ਚਲੋ। ਉਹ ਇਹਨੂੰ ਸੁਣ ਕੇ ਪਾਈ ਨਾਲੇ ਉਹ ਕਰੀ।